ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕੋਚ ਪ੍ਰੀਤਮ ਸਿੰਘ। ਅੱਜ ਸਾਡੇ ਬਹੁਤ ਹੀ ਮਾਣਯੋਗ ਪ੍ਰਧਾਨ ਗੁਰਸ਼ਰਨ ਰੁੜਕੀ ਤੋਂ ਤੇ ਇਹਨਾਂ ਦਾ ਕਲੱਬ ਹੈ ਜੀ, ਦੇਖ ਸਕਦੇ ਹੋ ਤੁਸੀਂ, ਭਾਈ ਸੰਗਤ ਸਿੰਘ ਯੂਥ ਕਲੱਬ ਐਂਡ ਸੱਭਿਆਚਾਰਕ ਰੁੜਕੀ ਤੋਂ। ਤੇ ਇਹਨਾਂ ਨੇ ਅੱਜ ਇੱਕ ਟੂਰਨਾਮੈਂਟ ਕਰਾਇਆ ਸੀਗਾ, ਬਲਾਕ ਪੱਧਰੀ ਖੇਡ ਟੂਰਨਾਮੈਂਟ, ਜੋ ਕਿ ਨਹਿਰੂ ਯੁਵਾ ਕੇਂਦਰ ਫਤਿਹਗੜ੍ਹ ਸਾਹਿਬ ਨੇਹਾ ਮੈਡਮ ਦੀ ਅਗਵਾਈ ਦੇ ਹੇਠਾਂ ਚੱਲ ਰਿਹਾ ਜੀ। ਤੇ ਬਹੁਤ ਹੀ ਵਧੀਆ ਉਪਰਾਲਾ ਵੀਰ ਨੇ ਕੀਤਾ ਤੇ ਅੱਜ ਇੱਥੇ ਪਿੰਡ ਕਲਾਲ ਮਾਜਰਾ ਵਿਖੇ ਸੇਵਾ ਦਾ ਮੌਕਾ ਦਿੱਤਾ ਸਾਨੂੰ ਤੇ ਇੱਥੇ ਆਪਣਾ ਟੂਰਨਾਮੈਂਟ ਕਰਵਾਇਆ, ਬੱਚਿਆਂ ਦੀਆਂ ਦੌੜਾਂ ਕਰਵਾਈਆਂ ਗਈਆਂ ਤੇ ਕੁੜੀਆਂ ਦਾ ਲੌਂਗ ਜੰਪ, ਹਾਈ ਜੰਪ ਤੇ ਮੁੰਡਿਆਂ ਦੇ ਬੀਮ ਆ ਜਿਹੜੇ ਟੈਸਟ ਕਰਵਾਏ ਗਏ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਇਨਾਮ ਵੀ ਵੰਡਿਆ ਗਿਆ ਤੇ ਨਾਲ ਨਾਲ ਸਾਰੇ ਬੱਚਿਆਂ ਦੇ ਰੀਫਰੈਸ਼ਮੈਂਟ ਦਾ ਜਿਹੜਾ ਪ੍ਰਬੰਧ ਆ ਜਿਹੜਾ ਕੀਤਾ ਗਿਆ। ਤੇ ਬਹੁਤ ਬਹੁਤ ਧੰਨਵਾਦ ਆ ਵੀਰ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਸੇਵਾ ਦਾ ਮੌਕਾ ਬਖਸ਼ਿਆ। ਹੁਣ ਵੀਰ ਦੇ ਫਾਦਰ ਸਾਹਿਬ ਸ਼ਿੰਗਾਰਾ ਜੀ, ਸਰਦਾਰ ਸ਼ਿੰਗਾਰਾ ਸਿੰਘ ਜੀ, ਜੋ ਕਿ ਵਾਈਸ ਪ੍ਰਧਾਨ ਨੇ ਜੀ, ਤੇ ਹੁਣ ਉਹ ਦੋ ਸ਼ਬਦ ਕਹਿਣਗੇ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਇਹਨਾਂ ਨੇ ਪਿੰਡ ਆ ਕੇ ਮੇਰਾ ਸਨਮਾਨ ਕਰਨ ਦਾ ਇੱਕ ਉਪਰਾਲਾ ਕੀਤਾ ਵੀਰਾਂ ਨੇ, ਇੰਨਾ ਵਧੀਆ ਨੇਕ ਕੰਮਾਂ ਨੂੰ ਦੇਖਦੇ ਹੋਏ। ਵੀਰ ਦੁਬਈ ਤੋਂ ਹੈ, ਦੁਬਈ ਤੋਂ ਰਿਟਰਨ ਆ ਕੇ ਦੁਬਈ ਬੈਠਾ ਮੇਰੇ ਪੋਸਟਾਂ ਦੇਖਦਾ ਹੁੰਦਾ ਸੀ, ਲਾਈਕ ਕਰਦਾ ਹੁੰਦਾ ਸੀਗਾ। ਤੇ ਵੀਰ ਨੇ ਕਿਹਾ ਤੇਰਾ ਸਨਮਾਨ ਜ਼ਰੂਰ ਕਰਾਂਗੇ ਤੇ ਅੱਜ ਵੀਰ ਨੇ ਵਾਅਦਾ ਨਿਭਾਇਆ ਏ ਤੇ ਅੱਜ ਇਹ ਪਿੰਡ ਪਹੁੰਚੇ ਨੇ। ਤੇ ਫਾਦਰ ਸਾਹਿਬ ਬੋਲਣਗੇ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਭਾਈ ਸੰਗਤ ਸਿੰਘ ਯੂਥ ਸਪੋਰਟਸ ਕਲੱਬ ਵੱਲੋਂ ਪਿੰਡ ਉੱਚੀ ਰੁੜਕੀ ਵੱਲੋਂ ਜੋ ਅੱਜ ਪਿੰਡ ਕਲਾਲ ਮਾਜਰੇ ਪ੍ਰੋਗਰਾਮ ਰੱਖਿਆ ਗਿਆ, ਬੱਚਿਆਂ ਦਾ ਚੰਗੀਆਂ ਸੇਵਾਵਾਂ ਜੋ ਬੱਚਿਆਂ ਨੇ ਪੋਜੀਸ਼ਨਾਂ ਲਈਆਂ ਪਹਿਲਾਂ, ਉਹਨਾਂ ਦੇ ਜਿਹੜੇ ਸਾਡੇ ਕੋਚ ਸਾਹਿਬ ਨੇ, ਸਾਡੇ ਪ੍ਰੀਤਮ ਸਿੰਘ ਜੀ ਕੋਚ ਕਲਾਲ ਮਾਜਰੇ ਤੋਂ ਨੇ, ਬਹੁਤ ਵਧੀਆ ਇਹਨਾਂ ਨੇ ਬੱਚਿਆਂ ਨੂੰ ਟ੍ਰੇਨਿੰਗ ਦੇ ਕੇ ਚੰਗੇ ਥਾਵਾਂ 'ਤੇ ਬੱਚੇ ਸਾਡੇ ਭਰਤੀ ਹੋਏ ਨੇ। ਜਿਵੇਂ ਕਿ ਪੰਜਾਬ ਪੁਲਿਸ ਦੇ ਵਿੱਚ 25 ਬੱਚੇ ਨੇ ਜਿਹੜੇ ਭਰਤੀ ਹੋਏ ਇਹ, ਤੇ 100 ਬੱਚਾ ਹੋਇਆ ਫੋਰਮੈਨ, ਫਾਇਰਮੈਨ ਆਪਣੇ ਜੋ ਅੱਗ ਬੁਝਾਉਣ ਵਾਲੀ ਹੁੰਦਾ ਉਹਦੇ ਵਿੱਚ, ਤੇ 50 ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਨੇ।
ਫਾਇਰਮੈਨ ਦੇ ਵਿੱਚ। ਹਾਂਜੀ।
ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਸੀਂ, ਜਿਹੜੇ ਕਿ ਬੜੀ ਮਿਹਨਤ ਤੇ ਲਗਨ ਦੇ ਨਾਲ ਇਹਨਾਂ ਬੱਚਿਆਂ ਨੂੰ ਤਿਆਰ ਕਰਕੇ ਆਪਣੀ ਰੋਜੀ ਰੋਟੀ ਦਾ ਸਾਧਨ ਬਣਾ ਰਹੇ ਨੇ ਬੱਚੇ। ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਦੇ ਹੱਥ ਦੇ ਇੰਨਾ ਜਸ ਹੈ। ਮੈਂ ਇਹਨਾਂ ਨੂੰ ਬੱਚਿਆਂ ਦੀ ਇਹਨਾਂ ਦੀ ਵੀਡੀਓ ਦੇਖਦਾ ਰਹਿੰਦਾ ਤਾਂ ਕਿ ਪੰਜਾਬ ਪੁਲਿਸ ਦੇ ਵਿੱਚ, ਫੌਜ ਦੇ ਵਿੱਚ ਸਾਡੇ ਬੱਚੇ, ਲੜਕੀਆਂ, ਲੜਕੇ ਬੜੇ ਵਧੀਆ ਤਰੀਕੇ ਦੇ ਨਾਲ ਮਤਲਬ ਆਪਣੀ ਭਰਤੀ ਕਰ ਰਹੇ ਨੇ ਤੇ ਅਸੀਂ ਇਹਨੂੰ ਵਧਾਈ ਦਿੰਦੇ ਹਾਂ। ਤੇ ਇਹਨਾਂ ਨੇ ਬੜਾ ਉਪਰਾਲਾ ਕੀਤਾ ਤੇ ਹੋਰ ਵੀ ਇਹਨਾਂ ਨੇ ਬਹੁਤ ਵਧੀਆ ਇਹਨਾਂ ਬੱਚਿਆਂ ਨੂੰ ਸੇਧ ਦਿੱਤੀ ਹੈ। ਮੈਂ ਅੰਤ ਵਿੱਚ ਧੰਨਵਾਦ ਕਰਦਾ ਹਾਂ ਪਿੰਡ ਕਲਾਲ ਮਾਜਰੇ ਕੋਚ ਸਾਹਿਬ ਦਾ ਤੇ ਪ੍ਰੀਤਮ ਸਿੰਘ ਜੀ ਕੋਚ ਨੇ ਜਿਹੜੇ ਸਾਡੇ ਬੱਚਿਆਂ ਨੂੰ ਇੱਦਾਂ ਹੀ ਮਤਲਬ ਸੇਧ ਦਿੰਦੇ ਰਹਿਣਗੇ ਤਾਂ ਕਿ ਆਉਣ ਵਾਲੇ ਭਵਿੱਖ ਵਧੀਆ ਬਣਾਉਣ ਬੱਚਿਆਂ ਦਾ। ਤੇ ਅਸੀਂ ਹੁਣ ਇਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਇਹਨਾਂ ਦੇ ਬਦਲੇ ਜੋ ਕਿ ਇਹਨਾਂ ਨੇ ਵਧੀਆ ਪ੍ਰੋਗਰਾਮ ਕੀਤਾ। ਮੈਂ ਬੱਚਿਆਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵੀ ਭਾਈ ਤੁਸੀਂ ਆਪਣੀ ਬੜੀ ਲਗਨ ਦੇ ਨਾਲ ਇਹ ਮਤਲਬ ਆਪਣਾ ਜੋ ਟ੍ਰੇਨਿੰਗ ਹੈ ਲਿਆ ਕਰੋ। ਅਸੀਂ ਇਸ ਗੱਲ ਦਾ ਦਾਅਵਾ ਹੀ ਕਰਦੇ ਹਾਂ, ਮਹਿਸੂਸ ਕਰਦੇ ਹਾਂ ਵੀ ਤੁਸੀਂ ਜ਼ਰੂਰ ਇੱਕ ਦਿਨ ਆਪਣੇ ਜੋ ਮਨ ਦੇ ਵਿੱਚ ਸੋਚਿਆ ਜ਼ਰੂਰ ਪਹੁੰਚੇਂਗੇ, ਠੀਕ ਆ ਨਹੀਂ? ਪਰ ਲਗਨ ਦੇ ਨਾਲ ਇੱਥੇ ਮਤਲਬ ਗਰਾਊਂਡ ਦੇ ਵਿੱਚ ਆ ਕੇ ਆਪਣੇ ਜੌਹਰ ਦਿਖਾਉਣੇ ਨੇ। ਜਿਵੇਂ ਕਿ ਮੁੰਡੇ ਨੇ ਬੜੀ ਫਾਸਟ ਚੱਲਿਆ ਬੱਚਾ ਇੱਕ, ਡਿੰਗਾ ਭਰਦਾ ਆ ਰਿਹਾ ਸੀ ਵੱਡੀਆਂ ਵੱਡੀਆਂ ਤੇ ਉਹ ਨੰਬਰ ਪਹਿਲੇ ਦੀ ਆਇਆ, ਠੀਕ ਆ ਨਹੀਂ? ਇੱਦਾਂ ਮਤਲਬ ਹਰ ਬੱਚੇ ਨੇ ਆਪਣੀ ਕੋਸ਼ਿਸ਼ ਕਰਨੀ ਆ, ਦਿਲ ਨਹੀਂ ਛੱਡਣਾ ਵੀ ਮੈਂ ਪਿੱਛੇ ਰਹਿ ਗਿਆ, ਤੇ ਇੱਕਦਮ ਪਿਛਲੇ ਬੰਦੇ ਨੇ ਵੀ ਮੂਹਰੇ ਜਾਣ ਦੀ ਕੋਸ਼ਿਸ਼ ਕਰਨੀ ਸਾਰਿਆਂ ਤੋਂ। ਧੰਨਵਾਦ ਜੀ। ਮੈਂ ਪ੍ਰੀਤਮ ਸਿੰਘ ਜੀ ਦਾ, ਕੋਚ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਬੱਚਿਆਂ ਨੂੰ ਮਤਲਬ ਆਪਣੇ ਨੌਕਰੀਆਂ ਤੇ ਲਵਾਇਆ। ਤੇ ਇਸ ਦੇ ਭਾਈ ਸੰਗਤ ਸਿੰਘ ਕਲੱਬ ਦੇ ਜੋ ਪ੍ਰਧਾਨ ਗੁਰਸ਼ਰਨ ਸਿੰਘ, ਜੋ ਕਿ ਦੁਬਈ ਵਿੱਚ ਡਿਊਟੀ ਕਰਦੇ ਹਨ, ਆਪਣਾ ਕੰਮਕਾਰ ਕਰਦੇ ਹਨ, ਉਹਨਾਂ ਨੇ ਚੰਗੀ ਸਿੱਖਿਆ ਮਤਲਬ ਜੋ ਕੋਚ ਸਾਹਿਬ ਨੇ ਦਿੱਤੀ ਹੈ, ਉਹਨਾਂ ਨੂੰ ਦੇਖਦੇ ਹੋਏ ਇਹ ਪ੍ਰੋਗਰਾਮ ਪਿੰਡ ਕਲਾਲ ਮਾਜਰੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਰੱਖਿਆ ਗਿਆ ਤਾਂ ਕਿ ਬੱਚਿਆਂ ਨੂੰ ਸਾਰਿਆਂ ਨੂੰ ਲਗਨ ਲੱਗੇ। ਤੇ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਬੱਚਿਆਂ ਦਾ ਵੀ, ਉਹਨਾਂ ਦੇ ਪਰਿਵਾਰਾਂ ਦਾ ਤੇ ਕੋਚ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਸੋਹਣਾ ਸਬੱਬ ਦਾ ਮੌਕਾ ਮਿਲਿਆ, ਇਹ ਸਾਰਾ ਕੁਝ ਹੋਇਆ ਹੈ ਤੇ ਇਹ ਸਾਰਾ ਸਾਡੇ ਸਰਪੰਚ ਸਰਦਾਰ ਗੁਰਪ੍ਰੀਤ ਸਿੰਘ ਗਰੇਵਾਲ ਦੀ ਮਿਹਰਬਾਨੀ ਨਾਲ ਹੋਇਆ, ਜਿਹੜਾ ਕਿ ਉਹਨਾਂ ਨੇ ਇੰਨਾ ਵਧੀਆ ਸਾਡੇ ਪਿੰਡ ਗਰਾਊਂਡ ਆ ਜਿਹੜਾ ਤਿਆਰ ਕਰਕੇ ਦੇ ਗਿਆ। ਤੇ ਮੌਕੇ ਤੇ ਸਰਪੰਚ ਸਾਹਿਬ ਥੋੜੇ ਬਿਜੀ ਸੀਗੇ, ਤਾਂ ਕਰਕੇ ਅੱਜ ਆ ਨਹੀਂ ਸਕੇ, ਬਟ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਗੁਰਸ਼ਰਨ ਵੀਰ ਉਹਨਾਂ ਦਾ ਹਮੇਸ਼ਾ ਤੋਂ ਆਭਾਰੀ ਰਿਹਾ ਉਹਨਾਂ ਦੇ ਤੇ ਵੀਰ ਦੇ ਬਹੁਤ ਖਾਸ ਮਿੱਤਰ ਨੇ। ਤੇ ਇੱਕ ਵਾਰ ਸਰ ਜ਼ੋਰਦਾਰ ਸਰਪੰਚ ਸਾਹਿਬ ਵਾਸਤੇ ਕਲੈਪ। ਠੀਕ।
ਠੀਕ ਹੈ ਜੀ, ਠੀਕ ਹੈ, ਓਕੇ। ਆਪ ਜੀ।